ਹੋਰ ਸੁਣਾਓ, ਠੀਕ ਠਾਕ? ਚਲੋ ਚਲੋ ਚਲੋ, ਵਧੀਆ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਬ- ਖੁਸ਼ ਬੱਚੀਆਂ ਪੂਰਾ?
ਹਾਂ, ਬੱਚੀਆਂ ਖੁਸ਼ ਆ ਜੀ, ਸਮਝੇ ਕਹਿੰਦੇ ਵੀ ਬੂਟਾ ਆ ਗਈ ਤੇ ਨਾ ਨਾਮ ਹੀ ਰੱਖ ਲਿਆ ਸੀ। ਹਾਂ, ਦੁਬਾਰੇ ਆ ਗਈ ਬੂਟਾ।
ਸੋਸ਼ਲ ਮੀਡੀਆ ਦੇ ਅੰਦਰ ਬਹੁਤ ਤਾਕਤ ਹੈ, ਇਹ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਤੋਂ ਲਗਾ ਸਕਦੇ ਹੋ, ਕਿਉਂਕਿ ਸੋਲਾਂ ਸਤੰਬਰ ਨੂੰ ਤੁਸੀਂ Daily Post Punjabi ਦੇ ਉੱਤੇ ਇੱਕ ਗੁਰਸਿੱਖ ਪਰਿਵਾਰ ਦੇ ਭਾਵੁਕ ਹੁੰਦਿਆਂ ਦੀ ਵੀਡੀਓ ਜ਼ਰੂਰ ਦੇਖੀ ਹੋਏਗੀ। ਕਾਰਨ ਇਹ ਸੀ ਕਿ ਇਹਨਾਂ ਦੀ ਸੂਣ ਵਾਲੀ ਮੱਝ, ਜਿਸ ਨੂੰ ਕਿ ਸੱਪ ਨੇ ਡੱਸ ਲਿਆ ਤੇ ਉਸ ਦੀ ਮੌਤ ਹੋ ਗਈ। ਪੰਜ ਧੀਆਂ ਦਾ ਪਿਓ ਜਿਹੜਾ ਹੈ ਉਹ ਇਸ ਮੱਝ ਦੇ ਸਿਰ ਤੇ ਹੀ ਘਰ ਦਾ ਗੁਜ਼ਾਰਾ ਚਲਾ ਰਿਹਾ ਸੀ। ਸੋਸ਼ਲ ਮੀਡੀਆ ਦੇ ਉੱਤੇ ਤਸਵੀਰ ਵਾਇਰਲ ਹੋਈ। ਇੱਕ ਐਨ ਆਰ ਆਈ ਪਰਿਵਾਰ ਇਸ ਗਰੀਬ ਗੁਰਸਿੱਖ ਪਰਿਵਾਰ ਦੇ ਲਈ ਰੱਬ ਬਣ ਕੇ ਆਇਆ ਔਰ ਮੱਝ ਜਿਹੜੀ ਹੈ ਉਹ ਦਿੱਤੀ ਗਈ। ਤਾਂ ਦੱਸ ਦਈਏ ਕਿ ਇੱਕ ਨਵੀਂ ਸੂਈ ਮੱਝ, ਜਿਸ ਦੇ ਨਾਲ ਉਸ ਦਾ ਕੱਟਾ ਤੇ ਕੱਟੀ ਵੀ ਮੌਜੂਦ ਨੇ, ਉਹ ਐਨ ਆਰ ਆਈ ਪਰਿਵਾਰ ਦੇ ਵੱਲੋਂ ਇਸ ਗੁਰਸਿੱਖ ਪਰਿਵਾਰ ਨੂੰ ਦਿੱਤੀ ਗਈ ਹੈ। ਦਰਅਸਲ ਸੋਸ਼ਲ ਮੀਡੀਆ ਦੇ ਉੱਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ। ਇਹ ਗੁਰਸਿੱਖ ਪਰਿਵਾਰ ਭਾਵੁਕ ਹੋ ਗਿਆ ਸੀ, ਰੋ ਰਿਹਾ ਸੀ। ਉਹਨਾਂ ਦੇ ਵੱਲੋਂ ਇਹ ਫਰਿਆਦ ਕੀਤੀ ਜਾ ਰਹੀ ਸੀ ਕਿ ਸਾਡੀ ਮਦਦ ਕਰੋ। ਦਰਅਸਲ ਸੂਣ ਵਾਲੀ ਮੱਝ ਦੇ ਸਿਰ ਤੇ ਹੀ ਟੱਬਰ ਦਾ ਗੁਜ਼ਾਰਾ ਸੀ। ਜਾਨਵਰ ਦੇ ਨਾਲ ਬੱਚਿਆਂ ਨੂੰ ਲਗਾਅ ਵੀ ਕਾਫੀ ਜ਼ਿਆਦਾ ਸੀ। ਜਦੋਂ ਮੱਝ ਮਰੀ ਤਾਂ ਬੱਚੇ ਵੀ ਭਾਵੁਕ ਹੋ ਗਏ, ਬੱਚੇ ਵੀ ਰੋਏ ਸਨ। ਬੱਚਿਆਂ ਦਾ ਕਹਿਣਾ ਸੀ ਕਿ ਅਸੀਂ ਤਾਂ ਮੱਝ ਦੇ ਸੂਣ ਤੇ ਆਪਣੇ ਕੱਟੇ ਤੇ ਕੱਟੀ ਦਾ ਨਾਂ ਵੀ ਸੋਚ ਬੈਠੇ ਸੀ। ਤਾਂ ਇਸ ਤਰੀਕੇ ਦੀਆਂ ਭਾਵੁਕ ਕਰਦੀਆਂ ਤਸਵੀਰਾਂ ਸਾਹਮਣੇ ਆਈਆਂ ਤੇ ਦੂਜੇ ਪਾਸੇ ਹੁਣ ਤਸਵੀਰਾਂ ਉਹ ਨੇ ਜਿੱਥੇ ਇਹ ਗੁਰਸਿੱਖ ਪਰਿਵਾਰ ਖੁਸ਼ ਨਜ਼ਰ ਆ ਰਿਹਾ ਹੈ, ਕਿਉਂਕਿ ਐਨ ਆਰ ਆਈ ਪਰਿਵਾਰ ਇਸ ਪਰਿਵਾਰ ਦੇ ਲਈ ਰੱਬ ਬਣ ਕੇ ਆਇਆ ਹੈ, ਜਿਨ੍ਹਾਂ ਨੇ ਇੱਕ ਨਵੀਂ ਸੂਈ ਹੋਈ ਮੱਝ ਇਹਨਾਂ ਨੂੰ ਤੋਹਫੇ ਵਜੋਂ ਦਿੱਤੀ ਹੈ।
ਅਸੀਂ ਪੰਜ ਭੈਣਾਂ।
ਪੰਜ ਭੈਣਾਂ ਹੈ। ਇਹ ਪੁੱਤ ਕੀ ਗਿਆ, ਮੱਝ ਨੂੰ ਕੀ ਬਣਿਆ ਕੀ ਆ?
ਸਾਡੀ ਮੱਝ ਨੂੰ ਪਤਾ ਨਹੀਂ ਕੀ ਹੋਇਆ।
ਹੈਂ?
ਸੂਣ ਵਾਲੀ ਸਾਡੀ ਮੱਝ ਸੀ। ਸਾਨ- ਅੱਗੇ ਸਾਡਾ ਬੱਚਾ ਵੀ ਐਵੇਂ ਮਰ ਗਿਆ ਚਮੜੀ ਦੇ ਰੋਗ ਨਾਲ। ਸੱਪ ਫਿਰਨ ਦੇ ਸੀ ਕਿੱਦਣ ਦੇ ਸਾਡੇ ਘਰਾਂ ਕੋਲ। ਮੈਂ ਮੰਮਾ ਨੂੰ ਵੀ ਕਿਹਾ ਸੀ ਵੀ ਸੱਪ ਘੁੰਮਦੇ ਫਿਰਦੇ ਆ, ਨਿਗਾਹ ਰੱਖਿਓ, ਪਰ ਫੇਰ ਵੀ ਅੱਜ ਸਾਡੀ ਝੋਟੀ ਨੂੰ ਲੜ ਹੀ ਗਿਆ।
ਚਲੋ ਚਲੋ ਚਲੋ, ਵਧੀਆ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਬ- ਖੁਸ਼ ਬੱਚੀਆਂ ਪੂਰਾ?
ਹਾਂ, ਬੱਚੀਆਂ ਖੁਸ਼ ਆ ਜੀ, ਸਮਝੇ ਕਹਿੰਦੇ ਵੀ ਬੂਟਾ ਆ ਗਈ ਤੇ ਨਾ ਨਾਮ ਹੀ ਰੱਖ ਲਿਆ ਸੀ।
ਸਰ।
ਹਾਂ, ਦੁਬਾਰੇ ਆ ਗਈ ਬੂਟਾ।
ਪੁੱਤ, ਮੱਝ ਜਿਹੜੀ ਤੁਹਾਡੀ ਸੱਪ ਲੜ ਕੇ ਮਰੀ ਸੀ, ਉਸ ਤੋਂ ਬਾਅਦ ਦੇ ਵਿੱਚ ਅੱਜ ਮੱਝ ਮਿਲ ਗਈ ਤੇ ਕੀ ਕਹਿਣਾ ਹੈ?
ਹਾਂਜੀ। ਅਸੀਂ ਬਹੁਤ ਖੁਸ਼ ਹਾਂ। ਜਿਹੜੇ ਵੀਰਾਂ ਨੇ ਸਾਨੂੰ ਮੱਝ ਦਿੱਤੀ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਐਨ ਆਰ ਆਈ ਵੀਰਾਂ ਨੇ ਵੀ ਸਾਡੀ ਮਦਦ ਕੀਤੀ, ਰੱਬ ਉਹਨਾਂ ਨੂੰ ਵੀ ਉਮਰਾਂ ਬਖਸ਼ੇ, ਰੱਬ ਚੜ੍ਹਦੀ ਕਲਾ ਵਿੱਚ ਉਹਨਾਂ ਰੱਖੇ ਤੇ ਉਹਨਾਂ ਦੀ ਕਮਾਈ ਵਿੱਚ ਬਰਕਤਾਂ ਪਾਵੇ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਤੇ ਪੁੱਤ, ਮੱਝ ਸੋਹਣੀ?
ਹਾਂਜੀ।
ਤੇ ਨਾਂ ਕਹਿੰਦੇ ਰੱਖਣਾ, ਨਾਮ ਕੀ ਰੱਖਣਾ?
ਅਸੀਂ ਮੱਝ ਦਾ ਨਾਂ ਬੂਟਾ ਰੱਖਿਆ ਤੇ ਉਹਦੀ ਧੀ ਦਾ ਨਾਮ ਰੱਖਿਆ ਸੋਨਾ।
ਬੂਟਾ ਕਿਉਂ ਰੱਖਿਆ ਨਾ?
ਬੂਟਾ, ਸਾਡੀ ਮੱਝ ਪਹਿਲਾਂ ਹੀ ਮਰ ਚੁੱਕੀ ਸੀ ਤੇ ਹੁਣ ਸਾਨੂੰ ਦੁਬਾਰਾ ਮੱਝ ਮਿਲ ਚੁੱਕੀ ਹੈ, ਇਸ ਲਈ ਉਹਦਾ ਨਾਂ ਵੀ ਅਸੀਂ ਬੂਟਾ ਰੱਖਿਆ।
ਕੀ ਨਾਂ ਕੀ ਪੁੱਤ?
ਮਨਦੀਪ ਕੌਰ।
ਪੁੱਤ, ਮੱਝ ਮਿਲ ਗਈ ਤੇ ਕੀ ਕਹਿਣਾ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਵੀਰਾਂ ਨੇ ਸਾਡੀ ਇਸ ਮੱਝ ਲੈ ਕੇ ਦਿੱਤੀ ਹੈ ਸਾਨੂੰ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰੱਬ ਉਹਨਾਂ ਨੂੰ ਚੜ੍ਹਦੀ ਉਮਰ ਅ, ਕਲਾ ਵਿੱਚ ਰੱਖੇ, ਉਹਨਾਂ ਦੀ ਕਮਾਈ 'ਚ ਬਰਕਤ ਪਾਵੇ। ਉਹ ਇਵੇਂ ਹੀ ਸਾ- ਹੋਰ ਜਿਹੜੇ ਗਰੀਬ ਪਰਿਵਾਰ ਨੇ, ਉਹਨਾਂ ਦੀ ਬਾਂਹ ਜਿਹੜੀ ਫੜਦੇ ਰਹਿਣ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਪੁੱਤ, ਇਹਨਾਂ ਨੇ ਪਹਿਲਾਂ ਫੋਨ ਕੀਤਾ ਸੀ ਤੁਹਾਨੂੰ? ਕਿੱਥੋਂ ਕਿੱਥੋਂ ਆ ਦੇ?
ਹਾਂ ਹਾਂਜੀ ਕੀਤਾ ਸੀਗਾ। ਇਹ ਵੀਰ ਨੇ ਸਾਨੂੰ ਮੱਝ ਲੈ ਕੇ ਉਹਦੀ ਵੀਡੀਓ ਬਣਾ ਕੇ ਫਿਰ ਕੀਤਾ ਸੀ ਵੀ ਤੁਹਾਨੂੰ ਮੱਝ ਪਸੰਦ ਹੈ ਤੇ ਸਾਨੂੰ ਦੱਸ ਦਿਓ, ਨਹੀਂ ਤਾਂ ਅਸੀਂ ਹੋਰ ਵੇਖ ਲਾਂਗੇ। ਅਸੀਂ ਕਿਹਾ ਨਹੀਂ, ਸਾਨੂੰ ਮੱਝ ਪਸੰਦ ਹੈ, ਸਾਡੀ ਬੂਟਾ ਵਰਗੀ ਇਹ ਮੱਝ ਹੈ, ਅਸੀਂ ਇਹੀ ਲੈਣੀ ਹੈ।
ਇਹ ਕਿੱਥੋਂ ਆਏ ਨੇ ਪਤਾ?
ਇਹ ਗੁਰਦਾਸਪੁਰ ਤੋਂ ਆਏ ਨੇ। ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਨੇ ਕਿਹਾ ਸੀ ਮੇਰੇ ਫਾਦਰ ਸਾਹਿਬ ਛੱਡ ਕੇ ਜਾਣਗੇ, ਨਾਲ ਕੁਛ ਹੋਰ ਮੈਂਬਰ ਆਣਗੇ। ਉਹ ਅੱਜ ਆਣ ਕੇ ਸਾਨੂੰ ਜਿਹੜੀ ਮੱਝ ਹੈ ਦੇ ਚੱਲੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੁਣ ਖੁਸ਼ ਖੁਸ਼ੀ ਹੁਣ?
ਹਾਂਜੀ।
ਸਾਡੇ ਚਾਚਾ ਜੀ ਹੁਣਾਂ ਨੇ ਬੱਚਿਆਂ ਦੀ ਵੀਡੀਓ ਬਾਹਰੋਂ ਪਾਈ, ਸਾਡੇ ਬ੍ਰਦਰ ਨੇ ਇਟਲੀ ਤੋਂ, ਤੇ ਚਾਚਾ ਜੀ ਹੁਣਾਂ ਨੇ ਇਹੋ ਉਪਰਾਲਾ ਕੀਤਾ ਵੀ ਪੁੱਤਰ ਮੱਝ ਲੱਭੋ ਤੇ ਛੱਡ ਕੇ ਆਈਏ। ਅਸੀਂ ਅੱਜ ਇਸ ਪਰਿਵਾਰ ਨੂੰ ਮੱਝ ਦੇਣ ਆਏ ਆ, ਤਾਂ ਅਸੀਂ ਇਹਨਾਂ ਨੂੰ ਇਹੋ ਹੀ ਕਹਿੰਦੇ ਆ ਕਿ ਬੱਚਿਆਂ ਦੀ ਜਿੰਨੀ ਹੋ ਸਕਦੀ ਹੋਰ ਵੀ ਮਦਦ ਕਰੋ ਇਹਨਾਂ ਦੀ, ਕਿਉਂਕਿ ਇਹਨਾਂ ਦੇ ਭਾਜੀ ਜਿਹੜੇ ਕਮਰੇ ਆ ਬਿਲਕੁਲ ਸਹੀ ਨਹੀਂ ਹੈਗੇ, ਕਿਉਂਕਿ ਕਾਨਿਆਂ ਵਾਲੀਆਂ ਛੱਤਾਂ। ਤੇ ਮੈਂ ਤੇ ਹੋਰ ਵੀ ਆਪਣੇ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਇਸ ਪਰਿਵਾਰ ਦੀ ਜਿੰਨੀ ਹੋ ਸਕੇ ਮਦਦ ਕਰੋ। ਕੱਲਾ ਇਸ ਪਰਿਵਾਰ ਦੀ ਨਹੀਂ, ਹੋਰ ਵੀ ਪਰਿਵਾਰਾਂ ਦੀ ਮਦਦ ਕਰੋ। ਅਸੀਂ ਇਹ ਕਰਕੇ ਅਪੀਲ ਕਰਦੇ ਹਾਂ ਆਪਣੇ ਸਾਰੇ ਭਰਾਵਾਂ ਨੂੰ ਕਿ ਕੋਈ ਵੀ ਇਹੋ ਜਿਹੇ ਪਰਿਵਾਰ ਨੂੰ ਲੋੜ ਪੈਂਦੀ ਆ ਤੇ ਮੇਰੇ ਭਰਾ ਮੋਢੇ ਨਾਲ ਮੋਢਾ ਨਾਲ ਲਾ ਕੇ ਉਹਦੇ ਖਲੋ, ਕਿਉਂਕਿ ਜੋ ਆਉਣ ਵਾਲਾ ਸਾਡੀ ਜਨਰੇਸ਼ਨ ਆ ਉਹ ਦੂਜੇ ਪਾਸੇ ਨੂੰ ਨਾ ਜਾਵੇ।